ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਬਾਸਮਤੀ ਦੇ ਰੇਟ ਜਿਹੜੇ ਕਿਵੇਂ ਰਹਿ ਸਕਦੇ ਦੋ ਹਜ਼ਾਰ ਪੱਚੀ ਦੇ ਵਿੱਚ, ਤੇ ਵਪਾਰੀ ਜਿਹੜਾ ਰੇਟ ਬਾਸਮਤੀ ਦਾ ਵੱਧ ਘੱਟ ਕਿਉਂ ਲਾਉਂਦੇ ਆ, ਤੇ ਆਹ ਵਾਲੀ ਬਾਸਮਤੀ ਦੀ ਕਿਸਮ ਜਿਹੜੀ ਇੱਕ ਲੱਖ ਰੁਪਏ ਨੂੰ ਜਿਹੜਾ ਹੱਥ ਮਾਰੇਗੀ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਆਪਣੇ ਵੀਰਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਜਿਹੜੇ ਕਿਸਾਨ ਭਰਾਵਾਂ ਨੇ ਬਾਸਮਤੀ ਦੀਆਂ ਕਿਸਮਾਂ ਲਈਆਂ, ਚਾਹੇ ਕੋਈ ਵੀ ਕਿਸਮ ਲਾਈ ਆ, ਸੋ ਉਹਦੇ ਬਾਰੇ ਆਪਾਂ ਅੱਜ ਰੇਟਾਂ ਬਾਰੇ ਗੱਲ ਕਰਨੀ ਆ। ਵੀ ਜਿਵੇਂ ਆਪਾਂ ਜਾਣਦੇ ਵੀ ਜਿਹੜੇ basmati rate ਹੁੰਦੇ ਆ, ਦੋ ਤਿੰਨਾਂ ਕਾਰਨਾਂ 'ਤੇ ਨਿਰਭਰ ਕਰਦੇ ਆ ਕਿ ਉਹ ਰੇਟ ਆਪਾਂ ਨੂੰ ਵੱਧ ਜਾਂ ਘੱਟ ਮਿਲੇਗਾ। ਉਹਦਾ ਸਭ ਤੋਂ ਮੇਨ ਕਾਰਨ ਜਿਹੜਾ ਹੁੰਦਾ ਕਿ ਜਿਹੜੇ ਬਾਹਰਲੇ ਦੇਸ਼ਾਂ ਤੋਂ ਜਿਹੜੀ ਆਪਣੇ ਦੇਸ਼ ਤੋਂ, ਇੰਡੀਆ ਤੋਂ ਜਿਹੜੀ ਬਾਸਮਤੀ ਦੀ ਮੰਗ ਆ, ਉਹ ਕਿੰਨੀ ਹੈਗੀ ਆ, ਪ ਪੰਜਾਬ ਦੀ ਜਾਂ ਹਰਿਆਣੇ ਦੀ ਬਾਸਮਤੀ ਦੀ ਮੰਗ ਕਿੰਨੀ ਆ। ਕਿਉਂਕਿ ਪੰਜਾਬ ਦੇ ਹਰਿਆਣੇ ਦੀ ਬਾਸਮਤੀ ਇਹੋ ਜਿਹੀ ਮੰਨੀ ਜਾਂਦੀ ਜਿਹਦੀ ਕੁਆਲਿਟੀ ਦੂਜੀਆਂ ਸਟੇਟਾਂ ਦੇ ਮੁਕਾਬਲੇ ਜਿਹੜੀ ਚੰਗੀ ਹੁੰਦੀ ਆ, ਕਿਉਂਕਿ ਇਹ ਜਿਹੜੀ ਬਿਲਕੁਲ ਸੀਜ਼ਨ ਦੇ ਵਿੱਚ, ਸਹੀ ਸੀਜ਼ਨ ਦੇ ਵਿੱਚ ਪੱਕਦੀ, ਸਹੀ ਮੌਸਮ ਦੇ ਵਿੱਚ ਜਿਹੜੀ ਪਕਾ ਇਹਦਾ ਹੁੰਦਾ। ਕਿਉਂਕਿ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚੋਂ ਬਾਸਮਤੀ ਜਿਵੇਂ ਹੁਣ ਆ ਰਹੀ ਹੈ, ਜਿਵੇਂ ਯੂਪੀ ਵਗੈਰਾ ਜਾਂ ਹੋਰ ਸਟੇਟਾਂ ਤੋਂ ਆ ਰਹੀ ਆ, ਤੇ ਉਹਦੇ ਕੁਆਲਿਟੀ ਦੇ ਵਿੱਚ ਕਿਉਂਕਿ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਪੱਕਣ ਕਰਕੇ ਉਹ ਜਿਹੜੀ ਕੁਆਲਿਟੀ ਨਹੀਂ ਬਣਦੀ ਜਿਹੜੀ ਕੁਆਲਿਟੀ ਆਪਾਂ ਨੂੰ ਹਰਿਆਣਾ ਜਾਂ ਬਾਸਮਤੀ, ਹਰਿਆਣਾ ਜਾਂ ਪੰਜਾਬ ਦੀ ਬਾਸਮਤੀ ਦੀ ਦੇਖਣ ਨੂੰ ਮਿਲਦੀ ਆ। ਕਿਉਂਕਿ ਇਹਦਾ ਜਿਹੜਾ ਲਵਾਈ ਦਾ ਸਮਾਂ ਜਿਹੜਾ ਸਹੀ ਹੁੰਦਾ ਅਤੇ ਪਕਾ ਇਹਦਾ ਬਿਲਕੁਲ ਸਹੀ ਮੌਸਮ 'ਚ ਜਾ ਕੇ ਹੁੰਦਾ। ਇਹਦੇ ਚੌਲ ਦੀ ਜਿਵੇਂ ਕੁਆਲਿਟੀ, ਲੰਬਾਈ ਅਤੇ ਜਿਹੜਾ ਉੱਪਰ ਜਿਹੜਾ ਉਹਦੀ ਸ਼ਾਈਨਿੰਗ ਵਗੈਰਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕੁਆਲਿਟੀ ਚੰਗੀ ਜਾਂ ਮਾੜੀ, ਦੇ ਦਾਗੀ ਦਾਣੇ ਜਿਹੜੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਇਹ ਜਿਹੜਾ ਕਾਰਨ ਹੁੰਦਾ ਵੀ ਆਪਣੀ ਬਾਸਮਤੀ ਦਾ, ਜਿਵੇਂ ਕਿ ਜੇਕਰ ਤਾਂ ਆਪਾਂ ਬਾਸਮਤੀ ਦੇ ਦਾਣੇ ਜਿੰਨੇ ਆਪਾਂ ਸਾਫ਼ ਰੱਖ ਲਾਂਗੇ, ਕੁਆਲਿਟੀ ਚੰਗੀ ਬਣਾ ਲਾਂਗੇ, ਕਿਉਂਕਿ ਕੁਆਲਿਟੀ ਨਾਲ ਹੀ ਆਪਾਂ ਨੂੰ ਰੇਟ ਅੱਗੇ ਜਾ ਕੇ ਮਿਲਣਾ। ਕਈ ਵਾਰ ਆਪਾਂ ਆਪਣੀ ਗਲਤੀ ਨਾਲ ਜਿਹੜਾ ਕੁਆਲਿਟੀ ਜਿਹੜੇ ਖਰਾਬ ਕਰ ਲੈਂਦੇ, ਉਹਦਾ ਕਾਰਨ ਕੀ ਹੁੰਦਾ ਕਿ ਜਿਵੇਂ ਹੁਣ ਕਈ ਕਿਸਾਨ ਵੀਰ ਝੋਨੇ 'ਤੇ ਸਪਰੇਆਂ ਕਰ ਰਹੇ ਆ, ਫੰਗੀਸਾਈਡ ਜਾਂ ਸੁੰਡੀ ਵਾਲੀਆਂ ਸਪਰੇਆਂ ਕਰ ਰਹੇ ਆ, ਤਾਂ ਜਦੋਂ ਆਪਾਂ ਲੇਬਰ ਤੋਂ ਕਰਾਉਣੇ ਜਾਂ ਆਪਾਂ ਆਪ ਹੀ ਕਰ ਲੈਂਦੇ ਜਾਂ ਆਪਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਹੁੰਦਾ। ਕਈ ਵਾਰ ਆਪਾਂ ਨੂੰ ਪਤਾ ਵੀ ਉਸ ਚੀਜ਼ ਦਾ ਹੁੰਦਾ, ਪਰ ਫਿਰ ਵੀ ਆਪਾਂ ਉਹ ਜਿਹੜੀ ਗਲਤੀ ਕਰ ਬੈਠਦੇ ਹਾਂ। ਜਿਹੜੀ ਆਪਾਂ ਸਪਰੇਅ ਕਰਦੇ ਹਾਂ, ਡਾਇਰੈਕਟ ਜਿਹੜਾ ਫੁਹਾਰਾ ਪੱਤਿਆਂ 'ਤੇ ਮਾਰਦੇ, ਨੋਕਾਂ 'ਤੇ ਮਾਰਦੇ। ਉਹ ਕਈ ਵਾਰ ਹੁੰਦਾ ਕਿ ਆਪਾਂ ਨੂੰ ਮਜਬੂਰੀ ਖਾਤਰ ਕਈ ਵਾਰ ਨਸਾਰੇ 'ਤੇ, ਕਿਉਂਕਿ ਬਾਸਮਤੀ ਝੋਨੇ ਦੇ ਵਿੱਚ ਤਾਂ ਆਪਾਂ ਨਸਾਰੇ ਤੋਂ ਪਹਿਲਾਂ ਸਪਰੇਅ ਕਰ ਲੈਂਦੇ ਲਗਭਗ, ਅਤੇ ਬਾਅਦ ਦੇ ਵਿੱਚ ਆਪਾਂ ਨੂੰ ਇੱਕ ਅੱਧੀ ਕੋਈ ਸਪਰੇਅ ਦੀ ਜ਼ਰੂਰਤ ਪੈਂਦੀ ਜੇਕਰ ਹਲਦੀ ਰੋਗ ਆਉਂਦਾ। ਅਤੇ ਬਾਸਮਤੀ ਦੇ ਵਿੱਚ ਇਹਦੇ ਵਿੱਚ ਉਲਟ ਹੁੰਦਾ, ਕਿਉਂਕਿ ਬਾਸਮਤੀ ਦੇ ਵਿੱਚ ਆਪਾਂ ਕਰਨਾ ਕੀ ਹੁੰਦਾ ਕਿ ਬਾਸਮਤੀ 'ਤੇ ਆਪਾਂ ਨਸਾਰੇ ਤੋਂ ਬਾਅਦ ਵੀ ਇੱਕ ਜਾਂ ਦੋ ਆਪਾਂ ਨੂੰ ਸਪਰੇਆਂ ਕਰਨੀਆਂ ਪੈ ਸਕਦੀਆਂ ਬਿਮਾਰੀ ਦੇ ਅਕੋਰਡਿੰਗ, ਕਿਉਂਕਿ ਬਾਸਮਤੀ ਦੇ ਵਿੱਚ ਨਸਾਰੇ ਤੋਂ ਬਾਅਦ ਵੀ ਜਿਹੜਾ ਉਹਨੂੰ ਗਰਦਨ ਤੋੜ ਜਿਹੜਾ ਰੋਗ ਪੈ ਜਾਂਦਾ, ਕਈ ਵਾਰ ਆਪਾਂ ਉੱਥੇ ਵੀ ਆਪਾਂ ਨੂੰ ਫੰਗੀਸਾਈਡ ਸਪਰੇਅ ਕਰਨੀ ਪੈ ਜਾਂਦੀ ਆ।
ਪਰ ਜੇਕਰ ਇਹ ਆਪਾਂ ਗਲਤੀ ਕਰਾਂਗੇ, ਡਾਇਰੈਕਟ ਫੁਹਾਰਾ ਮਾਰਾਂਗੇ, ਜਿਹਦਾ ਚਾਹੇ ਬਾਸਮਤੀ ਚਾਹੇ ਝੋਨਾ, ਝੋਨੇ ਦੇ ਵਿੱਚ ਕੋਲੇ ਆਪਾਂ ਨੂੰ ਬਹੁਤਾ ਜ਼ਿਆਦਾ ਫਰਕ ਨਹੀਂ ਦੇਖਣ ਨੂੰ ਮਿਲਦਾ, ਪਰ ਬਾਸਮਤੀ 'ਤੇ ਜੇਕਰ ਆਪਾਂ ਨਸਾਰੇ 'ਤੇ ਜਾ ਕੇ ਫੁਹਾਰਾ ਆਪਣਾ ਸਪਰੇਅ ਦਾ ਡਾਇਰੈਕਟ ਵੱਜ ਜਾਂਦਾ, ਆਪਾਂ ਪਾਣੀ ਘੱਟ ਲਾ ਦਿੰਦੇ ਜਾਂ ਆਪਾਂ ਸਪਰੇਆਂ ਦੀ ਮਿਕਸਿੰਗ ਜ਼ਿਆਦਾ ਕਰਦੇ ਹਾਂ। ਅਤੇ ਇਹੀ ਕੋਸ਼ਿਸ਼ ਕਰਨੀ ਕਿ ਜਿਹੜੇ ਬਾਸਮਤੀ ਦੇ ਵਿੱਚ ਕਦੇ ਵੀ ਜ਼ਿਆਦੀਆਂ ਮਿਕਸਿੰਗ ਨਾ ਕਰਿਆ ਕਰੋ, ਕਿਉਂਕਿ ਉੱਥੇ ਆਪਾਂ ਨੂੰ ਕੁਆਲਿਟੀ 'ਤੇ ਰੇਟ ਮਿਲਣਾ। ਝੋਨੇ ਦਾ ਚਲੋ ਆਪਣਾ ਬਦਰੰਗ ਦਾਣਾ ਵੀ ਹੋ ਜਾਂਦਾ ਅਤੇ ਉੱਥੇ ਕੋਈ ਆਪਣਾ ਪ੍ਰਭਾਵ ਨਹੀਂ ਪੈਂਦਾ, ਰੇਟ ਆਪਾਂ ਨੂੰ ਜਿਹੜਾ ਮਿਲਣਾ ਸਰਕਾਰੀ ਜਿਹੜੇ ਮਿਲ ਹੀ ਜਾਣਾ। ਪਰ ਖਾਸ ਕਰਕੇ ਬਾਸਮਤੀ ਦੀ ਹੁੰਦਾ ਕਿ ਆਪਾਂ ਨੂੰ ਕੁਆਲਿਟੀ 'ਤੇ ਰੇਟ ਮਿਲਣਾ। ਜੇਕਰ ਤਾਂ ਆਪਣੀ ਕੁਆਲਿਟੀ ਚੰਗੀ, ਆਪਾਂ ਨੂੰ ਦੋ ਚਾਰ ਸੌ ਰੁਪਈਆ ਵੱਧ ਮਿਲ ਜਾਂਦਾ। ਜੇਕਰ ਕੁਆਲਿਟੀ ਡਾਊਨ, ਜੇ ਦਾਗੀ ਦਾਣਾ ਜ਼ਿਆਦਾ ਹੋ ਜਾਂਦਾ, ਤਾਂ ਉੱਥੇ ਰੇਟ ਘੱਟ ਮਿਲਦਾ। ਇਸ ਚੀਜ਼ ਦਾ ਆਪਾਂ ਖਾਸ ਕਰਕੇ ਧਿਆਨ ਰੱਖਣਾ। ਸੋ ਕਿਸਾਨ ਭਰਾ, ਜਿਹੜੀ ਗੱਲ ਸੀ ਵੀ basmati rate ਇਸ ਵਾਰ ਕਿਵੇਂ ਰਹਿ ਸਕਦੇ, ਤਾਂ ਬਾਸਮਤੀ ਕਿਸਾਨ ਭਰਾ ਇਸ ਵਾਰ ਜਿਵੇਂ ਇਹ ਬਾਹਰੋਂ ਬਾਹਰਲੇ ਦੇਸ਼ਾਂ ਤੋਂ ਡਿਮਾਂਡ ਜਿਹੜੀ ਵਧੀਆ, ਅਤੇ ਉਹਦੇ ਨਾਲ ਨਾਲ ਜਿਹੜਾ ਇਸ ਵਾਰ ਬਾਸਮਤੀ ਦਾ ਰਕਬਾ ਕੁਛ ਹੱਦ ਤੱਕ ਜਿਹੜਾ ਘੱਟ ਦੇਖਣ ਨੂੰ ਮਿਲਿਆ। ਵੈਸੇ ਕਈ ਕਿਸਾਨ ਵੀਰ ਕਹਿੰਦੇ ਨੇ ਬਹੁਤ ਬਹੁਤ ਜ਼ਿਆਦਾ ਬਾਸਮਤੀ ਲੱਗੀ ਆ, ਤਾਂ ਨਹੀਂ ਕਿਸਾਨੋ, ਇਸ ਵਾਰ ਜਿਹੜਾ ਬਹੁਤ ਜ਼ਿਆਦਾ ਘੱਟ ਰਕਬਾ ਲੱਗਾ, ਓਨਾ ਰਕਬਾ ਨਹੀਂ ਲੱਗਾ ਜਿੰਨਾ ਪਿਛਲੇ ਸਾਲਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਦਾ, ਕਿਉਂਕਿ ਹੁਣ ਜਿਹੜੀ ਝੋਨੇ ਦੀ ਆਮਦਨ ਬਾਸਮਤੀ ਨੂੰ ਜ਼ਿਆਦਾ ਹੋਣੀ ਸ਼ੁਰੂ ਹੋ ਗਈ। ਪਿਛਲੇ ਸਾਲਾਂ 'ਚ ਆਪਾਂ ਦੇਖਿਆ ਵੀ ਬਾਸਮਤੀ ਨਾਲੋਂ ਝੋਨਾ ਜਿਹੜਾ ਜ਼ਿਆਦਾ ਪੈਸਾ ਦੇ ਗਿਆ ਸੀ। ਇਸੇ ਕਰ ਕਾਰਨ ਕਰਕੇ ਹੀ ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਮੰਡੀਆਂ 'ਚ ਵੀ ਉਹਨਾਂ ਨੂੰ ਪਤਾ ਰੇਟ ਜਿਹੜਾ ਘੱਟ ਲੱਗਣ ਕਰਕੇ ਇੱਕ ਬਾਸਮਤੀ ਦਾ ਝਾੜ ਘੱਟ ਗਿਆ ਸੀ, ਦੂਜੇ ਨੰਬਰ 'ਤੇ ਰੇਟ ਵੀ ਘੱਟ ਮਿਲਿਆ, ਅਤੇ ਜਿਹੜੀ ਬਾਸਮਤੀ ਝੋਨੇ ਦੀ ਆਮਦਨ ਨਾਲੋਂ ਵੀ ਥੱਲੇ ਰਹਿ ਗਈ ਸੀ ਕਈ ਕਿਸਾਨ ਵੀਰਾਂ ਦੀ। ਹਾਲਾਂਕਿ ਕਈਆਂ ਦੀ ਜ਼ਰੂਰ ਝੋਨੇ ਨੂੰ ਵੱਧ ਨਿਕਲੀ ਜਾਂ ਝੋਨੇ ਦੇ ਬਰਾਬਰ ਨਿਕਲ ਆਈ ਸੀ, ਪਰ ਉਹਦੇ ਕਾਰਨ ਕਿਸਾਨ ਵੀਰਾਂ ਨੇ ਜਿਹੜਾ ਰਕਬਾ ਘਟਾ ਦਿੱਤਾ, ਉਹ ਵੀ ਕਾਰਨ ਹੈ। ਅਤੇ ਬਾਹਰਲੇ ਦੇਸ਼ਾਂ ਤੋਂ ਮੰਗ ਵਧਣ ਕਰਕੇ ਇਸ ਵਾਰ ਜਿਹੜੇ ਰੇਟ ਆਪਾਂ ਨੂੰ ਉੱਚੇ ਦੇਖਣ ਨੂੰ ਮਿਲ ਸਕਦੇ ਪਿਛਲੇ ਸਾਲ ਨਾਲੋਂ ਉੱਚੇ। ਉਹਦਾ ਕਾਰਨ ਹੁਣੇ ਆਪਾਂ ਨੂੰ ਜਿਹੜਾ ਹਾਲਾਤ ਹੁਣ ਦੇ ਹਾਲਾਤ ਬਣ ਰਹੇ ਉਹਨਾਂ ਤੋਂ ਹੀ ਸਪਸ਼ਟ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਸਾਲ ਆਪਾਂ ਜਦੋਂ ਹੁਣ ਜਿਹੜੀ ਬਾਸਮਤੀ ਆ ਰਹੀ, ਵੈਸੇ ਤਾਂ ਪੰਜਾਬ ਤੇ ਹਰਿਆਣਾ ਦੀ ਬਾਸਮਤੀ ਲਗਭਗ ਨਹੀਂ ਆ ਰਹੀ, ਫਿਰ ਵੀ ਜਿਹੜੀ ਬਾਸਮਤੀ ਯੂਪੀ ਵਗੈਰਾ ਜਾਂ ਦੂਜੀਆਂ ਸਟੇਟਾਂ ਤੋਂ ਆ ਰਹੀ, ਜਿਵੇਂ ਖਾਸ ਕਰਕੇ ਪੰਦਰਾਂ ਸੌ ਨੌ ਜਾਂ ਸੋਲਾਂ ਬਾਨਵੇਂ ਜਿਹੜੀ ਇਹ ਬਾਸਮਤੀ ਆ ਰਹੀ ਆ, ਇਸ ਬਾਸਮਤੀ ਦਾ ਜਿਹੜਾ ਰੇਟ ਆ ਪਿਛਲੇ ਸਾਲ ਨਾਲੋਂ ਦੋ ਸੌ ਤੋਂ ਤਿੰਨ ਸੌ ਰੁਪਇਆ ਆਪਾਂ ਨੂੰ ਵੱਧ ਦੇਖਣ ਨੂੰ ਹੁਣੇ ਸਟਾਰਟਿੰਗ ਦੇ ਵਿੱਚ ਮਿਲ ਰਿਹਾ, ਕਿਉਂਕਿ ਇਹਨਾਂ ਦਿਨਾਂ 'ਚ ਉਹ ਬਾਸਮਤੀ ਦਾ ਰੇਟ ਲਗਭਗ ਛੱਬੀ ਜਾਂ ਸਤਾਈ ਅਠਾਈ ਸੌ ਤੱਕ ਦੇਖਣ ਨੂੰ ਮਿਲਦਾ ਸੀ। ਤਾਂ ਇਸ ਵਾਰ ਜਿਹੜਾ ਉਹ ਬਾਸਮਤੀ ਦਾ ਰੇਟ ਹੈ ਜਿਹੜਾ ਲਗਭਗ ਜਿਹੜਾ ਵੱਧ ਘੱਟ ਤੋਂ ਘੱਟ ਰੇਟ ਅਠਾਈ ਸੌ ਅਤੇ ਵੱਧ ਤੋਂ ਵੱਧ ਰੇਟ ਜਿਹੜਾ ਸਾਢੇ ਬੱਤੀ ਸੌ ਤੇਤੀ ਸੌ ਤੱਕ ਜਿਹੜਾ ਕਈ ਮੰਡੀਆਂ 'ਚ ਦੇਖਣ ਨੂੰ ਮਿਲ ਰਿਹਾ। ਉਹਦਾ ਇਹੀ ਕਾਰਨ ਹੈ ਵੀ ਜਿਹੜਾ ਹੁਣ ਆਪਾਂ ਨੂੰ ਇਹ ਜਿਹੜਾ ਦੋ ਸੌ ਤੋਂ ਤਿੰਨ ਸੌ ਰੁਪਇਆ ਰੇਟ ਜਿਹੜਾ ਵੱਧ ਦੇਖਣ ਨੂੰ ਹੁਣੇ ਮਿਲ ਰਿਹਾ, ਤਾਂ ਇਹ ਜਿਹੜਾ ਰੇਟ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਵਪਾਰੀ ਲੁੱਟ ਨਹੀਂ ਕਿਸਾਨ ਵੀਰਾਂ ਦੀ ਕਰਦੇ, ਸਹੀ ਬਿਲਕੁਲ ਮਾਰਕੀਟ ਦੇ ਹਿਸਾਬ ਨਾਲ ਰੇਟ ਕਿਸਾਨ ਵੀਰਾਂ ਤੋਂ ਜਾਣੀ ਕਿ ਇੱਕ ਬਾਸਮਤੀ ਖਰੀਦਦੇ ਆ, ਤਾਂ ਜਿਹੜਾ ਇਹ ਰੇਟ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਚੰਗਾ ਪਿਛਲੇ ਸਾਲ ਨਾਲੋਂ ਚੰਗਾ ਦੇਖਣ ਨੂੰ ਮਿਲੂਗਾ। ਖਾਸ ਕਰਕੇ ਜਿਹੜਾ ਅਗੇਤੀ ਆਪਾਂ ਪੰਦਰਾਂ ਸੌ ਨੌ ਜਾਂ ਸੋਲਾਂ ਬਾਨਵੇਂ ਲਾਈ ਹੁੰਦੀ ਆ, ਕਿਉਂਕਿ ਇਹ ਆਪਾਂ ਨੂੰ ਇਸ ਵਾਰ ਜਿਹੜੀ ਲੱਖ ਰੁਪਏ ਨੂੰ ਤੁਹਾਡੀ ਜਿਹੜੀ ਨੱਬੇ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਹੱਥ ਮਾਰ ਸਕਦੀ ਆ, ਕਿਉਂਕਿ ਇਹਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਬਈ ਇਹਦੇ ਜਿਹੜਾ ਝਾੜ ਦੀ ਗੱਲ ਕਰੀਏ, ਝਾੜ ਇਹ ਲਗਭਗ ਚੌਵੀ ਪੱਚੀ ਕੁਇੰਟਲ ਦਾ ਆਰਾਮ ਨਾਲ ਝਾੜ ਦੇ ਹੀ ਜਾਂਦੀ, ਅਤੇ ਕਈ ਕਿਸਾਨ ਵੀਰਾਂ ਨੂੰ ਅਠਾਈ ਉਨੱਤੀ ਕੁਇੰਟਲ ਤੱਕ ਵੀ ਜਿਹੜੇ ਕੱਢ ਲੈਂਦੇ ਆ। ਜੇਕਰ ਤੁਸੀਂ ਸਤਾਈ ਅਠਾਈ ਕੁਇੰਟਲ ਤੱਕ ਵੀ ਇਹਦਾ ਝਾੜ ਲੈ ਲੈਂਦੇ ਜੇ, ਤਾਂ ਇਹਦਾ ਤੁਹਾਨੂੰ ਜਿਹੜਾ ਰੇਟ ਇਸ ਵਾਰ ਜਿਹੜਾ ਮੈਨੂੰ ਲੱਗਦਾ ਵੀ ਹੁਣ ਦੇ ਹਾਲਾਤਾਂ ਤੋਂ ਆਪਾਂ ਦੇਖ ਰਹੇ ਹਾਂ ਵੀ ਜੇਕਰ ਹੁਣ ਸਾਢੇ ਬੱਤੀ ਜਾਂ ਤੇਤੀ ਸੌ ਰੁਪਈਆ ਰੇਟ ਮਿਲ ਰਿਹਾ, ਹਾਲਾਂਕਿ ਉਹਦੀ ਕੁਆਲਿਟੀ ਪੰਜਾਬ ਵਾਲੀ ਕੁਆ ਬਾਸਮਤੀ ਦੀ ਕੁਆਲਿਟੀ ਨਾਲੋਂ ਡਾਊਨ ਆ। ਤਾਂ ਇਹ ਜਿਹੜੀ basmati ਪੰਦਰਾਂ ਸੌ ਜਾਂ ਸੋਲਾਂ ਬਾਨਵੇਂ, ਇਹਦਾ ਆਪਾਂ ਨੂੰ ਰੇਟ ਜਿਹੜਾ ਪੈਂਤੀ ਸੌ ਛੱਤੀ ਸੌ ਰੁਪਏ ਦੇ ਲਾਗੇ ਦੇਖਣ ਨੂੰ ਮਿਲ ਸਕਦਾ। ਤਾਂ ਜੇਕਰ ਆਪਾਂ ਉਹਦਾ ਝਾੜ ਚੰਗਾ ਕੱਢ ਲੈਂਦੇ ਹਾਂ ਤਾਂ ਇਹਦਾ ਜਿਹੜਾ ਆਪਾਂ ਨੂੰ ਰੇਟ ਚੰਗਾ ਮਿਲ ਜਾਂਦਾ ਅਤੇ ਲਗਭਗ ਨੱਬੇ ਹਜ਼ਾਰ ਤੋਂ ਲੈ ਕੇ ਆਪਾਂ ਇੱਕ ਲੱਖ ਰੁਪਏ ਤੱਕ ਜਿਹੜੀ ਤੁਹਾਡੀ ਪ੍ਰਤੀ ਕਿੱਲੇ ਹਿਸਾਬ ਨਾਲ ਤੁਹਾਨੂੰ ਜਿਹੜਾ ਆਮਦਨ ਦੇ ਸਕਦੀ ਆ। ਬਾਕੀ ਆਪਾਂ ਕੁਆਲਿਟੀ ਕਿੱਦਾਂ ਦੀ ਰੱਖਦੇ ਹਾਂ, ਝਾੜ ਕਿੰਨਾ ਕੱਢਦੇ, ਉਹ ਕਾਫੀ ਜ਼ਿਆਦਾ ਡਿਪੈਂਡ ਕਰਦਾ। ਦੂਜਾ ਜਿਹੜਾ ਵਪਾਰੀ ਘੱਟ ਵੱਧ ਰੇਟ ਲਾਉਂਦੇ, ਉਹਦਾ ਕਾਰਨ ਇਹ ਹੁੰਦਾ ਵੀ ਜਿਹੜੇ ਜਦੋਂ ਆਪਾਂ ਮੰਡੀਆਂ 'ਚ ਬਾਸਮਤੀ ਜ਼ਿਆਦਾ ਚਲੇ ਜਾਂਦੀ ਅਤੇ ਵਪਾਰੀ ਨੇ ਜਿਹੜੀ ਖਰੀਦ ਘੱਟ ਤੋੜੇ ਦੀ ਕਰਨੀ ਹੁੰਦੀ ਆ, ਤਾਂ ਉਦੋਂ ਵਪਾਰੀ ਕੋਲ ਜਿਹੜੀਆਂ ਢੇਰੀਆਂ ਬਹੁਤ ਜ਼ਿਆਦਾ ਹੁੰਦੀਆਂ, ਬਾਸਮਤੀ ਜ਼ਿਆਦਾ ਹੁੰਦੀ, ਅਤੇ ਉਹ ਆਪਦੀ ਮਨ ਮਰਜ਼ੀ ਦਾ ਰੇਟ ਲਾ ਕੇ ਜਿਹੜੇ ਸਸਤੀਆਂ ਢੇਰੀਆਂ ਵੀ ਖਰੀਦ ਲੈਂਦਾ। ਪਰ ਜਦੋਂ ਮੰਡੀਆਂ ਦੇ ਵਿੱਚ ਬਾਸਮਤੀ ਘੱਟ ਜਾਂਦੀ, ਢੇਰੀਆਂ ਘੱਟ ਹੁੰਦੀਆਂ, ਤਾਂ ਬਾ ਉਹਨੇ ਆਪਣੀ ਜਿਹੜੀ ਪਿੱਛੋਂ ਜਿੰਨੀ ਉਹਨੂੰ ਡਿਮਾਂਡ ਹੁੰਦੀ ਜਿੰਨੇ ਤੋੜਿਆਂ ਦੀ, ਉਹ ਉਹਨੂੰ ਲੱਗਦਾ ਵੀ ਮੈਂ ਜਲਦੀ ਜਲਦੀ ਆਪਣੀ ਪੂਰੀ ਕਰ ਲਾਂ, ਦੂਜਾ ਨਾ ਵਪਾਰੀ ਨਾ ਪੂਰੀ ਕਰ ਜੇ। ਇਹਦੇ ਕਰਕੇ ਆਪਾਂ ਨੂੰ ਜਿਹੜਾ ਇੱਕ ਦਿਨ ਰੇਟ ਵੱਧ, ਇੱਕ ਦਿਨ ਘੱਟ ਦੇਖਣ ਨੂੰ ਮਿਲ ਜਾਂਦਾ। ਸੋ ਬਾਕੀ ਜੇਕਰ ਉਹ ਦੂਜੀਆਂ ਬਾਸਮਤੀਆਂ ਦੀ ਆਪਾਂ ਓਵਰਆਲ ਗੱਲ ਕਰੀਏ ਤਾਂ ਪਿਛਲੇ ਸਾਲ ਨੂੰ ਆਪਾਂ ਨੂੰ ਲੱਗਦਾ ਵੀ ਦੋ ਇਹ ਸੌ ਰੁਪਏ ਤੋਂ ਲੈ ਕੇ ਦੋ ਢਾਈ ਸੌ ਰੁਪਏ ਤੱਕ ਇਸ ਵਾਰ ਜਿਹੜਾ ਰੇਟ ਆਪਾਂ ਨੂੰ ਵੱਧ ਮਿਲਣ ਦੀ ਸੰਭਾਵਨਾ ਹੁਣ ਦੇ ਹਾਲਾਤਾਂ ਨੂੰ ਆਪਾਂ ਨੂੰ ਦੇਖਦੇ ਹੋਏ। ਬਾਕੀ ਆਉਣ ਵਾਲੇ ਸਮੇਂ ਜੇਕਰ ਹੋਰ ਇਹਦੇ ਬਾਰੇ ਕੋਈ ਜਾਣਕਾਰੀ ਆਪਣੇ ਕੋਲ ਆਉਂਦੀ ਆ ਤਾਂ ਤੁਹਾਡੇ ਕਿਸਾਨ ਵੀਰਾਂ ਨਾਲ ਜਿਹੜੀ ਜਾਣਕਾਰੀ ਸ਼ੇਅਰ ਕਰ ਦਿੱਤੀ ਜਾਵੇਗੀ। ਸੋ ਬਹੁਤ ਬਹੁਤ ਧੰਨਵਾਦ।